ਤਾਂ ਨੂੰ ਝਾਕਦਿਆਂ ਡਰ ਆਉਂਦਾ ਵਾ ਵੀ ਕਿਤੇ ਡਿੱਗ ਹੀ ਨਾ ਪਵੇ, ਪਰ ਸਦੀਆਂ ਹੋ ਗਈਆਂ, 800 ਸਾਲ ਹੋ ਗਿਆ, 800 ਸਾਲ ਪੁਰਾਣੀ ਇਮਾਰਤ ਆ ਇਹ ਯਾਰ। ਕਿੰਨੀ ਕਮਾਲ ਦੀ ਕਲਾਕਾਰੀ ਇਹਦੇ ਤੇ ਕੀਤੀ ਹੋਈ ਆ। ਇਹਦੀ ਪਹਿਲੀ ਮੰਜ਼ਿਲ ਕੁਤਬੁੱਦੀਨ ਐਬਕ ਨੇ ਬਣਾਈ ਸੀ, ਬਾਕੀ ਉਹਦੇ ਜਵਾਈ ਇਲਤੁਤਮਿਸ਼ ਨੇ। ਲਾਲ ਪੱਥਰ ਦੀ ਬਣੀ ਹੋਈ ਇਮਾਰਤ ਆ ਇਹ ਸਾਰੀ। ਆਹ ਦੇਖ ਸਕਦੇ ਹੋ ਕਿਹੇ ਜਿਹੀ ਕਲਾਕਾਰੀ ਕੀਤੀ ਹੋਈ ਹੈ ਪੱਥਰਾਂ ਦੇ ਉੱਤੇ ਯਾਰ। ਦੇਖ ਸਕਦੇ ਹੋ ਆਇਤਾਂ ਲਿਖਵਾਈਆਂ ਹੋਈਆਂ ਨੇ। ਦੱਸਿਆ ਜਾਂਦਾ ਵੀ ਇੱਥੇ 30 ਤੋਂ 40 ਲੱਖ ਬੰਦਾ ਹਰ ਸਾਲ ਵਿਜ਼ਿਟ ਕਰਦਾ ਵਾ। ਇੰਨੀ ਸੋਹਣੀ ਇਮਾਰਤ ਆ, ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਆਉਂਦੇ ਆ। 1982 ਚ ਦੱਸਿਆ ਜਾਂਦਾ ਵੀ ਤੱਕ ਨਾ ਪੌੜੀਆਂ ਚੜ੍ਹਦੀਆਂ ਸੀ, ਜਾਂਦੇ ਸੀ ਬੰਦੇ ਤੇ ਜਵਾਕ ਸੀ ਆਏ ਤਾਂ ਉਹ ਡਿੱਗ ਪਏ ਸੀਗੇ, ਭਗਦੜ ਮੱਚ ਗਈ ਸੀ, ਜਿਹਦੇ ਕਰਕੇ ਉਹ ਫਿਰ ਬਾਅਦ 'ਚ ਬੰਦ ਕਰਤਾ ਸੀ, ਉਹਨਾਂ ਦੀ ਮੌਤ ਹੋ ਗਈ ਸੀ ਕਈਆਂ ਦੀ। ਤੇ ਉਦੋਂ ਬਾਅਦ ਦੱਸਿਆ ਜਾਂਦਾ ਵੀ 1946 ਦੇ ਵਿੱਚ, ਉਸ ਤੋਂ ਪਹਿਲਾਂ ਕਪੂਰਥਲੇ ਦੀ ਰਾਣੀ ਹੁੰਦੀ ਸੀ, ਜਗਤਜੀਤ ਮਹਾਰਾਜਾ ਹੋਏ ਨੇ, ਉਹਨਾਂ ਦੀ ਪਤਨੀ ਤਾਰਾ ਦੇਵੀ, ਉਹ ਯੂਰਪੀਅਨ ਮੂਲ ਦੀ ਸੀ, ਆਸਟਰੀਆ ਵਿਆਨਾ ਦੀ, ਉਹ ਵੀ ਚੜ੍ਹੀ ਸੀ ਤਾਂ ਤੇ ਉਹ ਵੀ ਡਿੱਗ ਕੇ ਪੂਰੀ ਹੋ ਗਈ ਸੀ। ਉਹਦੇ ਬਾਰੇ ਵੀ ਕਈ ਮਿੱਥਾਂ ਪ੍ਰਚਲਿਤ ਨੇ ਇਸ ਥਾਂ। ਅਲਾਉਦੀਨ ਖਿਲਜੀ ਨੇ ਬਣਾਉਣਾ ਸ਼ੁਰੂ ਕੀਤਾ ਸੀਗਾ ਵੀ ਮੈਂ ਕੁਤਬ ਮੀਨਾਰ ਦੇ ਨਾਲੋਂ ਵੀ ਉੱਚਾ ਮੀਨਾਰ ਬਣਾਉਣਾ ਵਾ। ਜਾਂ ਤਾਂ ਇਹ ਕਹਿ ਸਕਦੇ ਹਾਂ ਕਿ ਖਜ਼ਾਨਾ ਖਾਲੀ ਹੋ ਗਿਆ, ਮਨਪ੍ਰੀਤ ਬਾਦਲ ਵਾਂਗੂ ਕਹਿਣ ਲੱਗ ਗਿਆ ਖਜ਼ਾਨਾ ਖਾਲੀ, ਜਿਹੜੇ ਮੰਤਰੀ ਹੋਣਗੇ ਵਿਚਾਲੇ ਹੀ ਛੱਡਤਾ, ਜਾਂ ਉਹ ਪੂਰਾ ਹੋ ਗਿਆ ਹੋਊ। ਹੁਣ ਇਹਦੇ ਪੱਥਰ ਜੇ ਡਿੱਗਦੇ ਰਹਿੰਦੇ ਆ ਹਮੇਸ਼ਾ, ਤੇ ਜਿੱਥੇ ਖੜਾ ਵਾ ਉੱਥੇ ਹੀ ਖੜਾ ਵਾ। ਉਸ ਤਰੀਕੇ ਇਹ ਅਲਾਉਦੀਨ ਖਿਲਜੀ ਦਾ ਮਕਬਰਾ ਵਾ। ਖਿਲਜੀ ਜਿਹਨੇ ਚਿੱਤੌੜਗੜ੍ਹ ਤੇ ਹਮਲਾ ਕੀਤਾ, ਵੱਡੇ ਵੱਡੇ ਕੰਮ ਕੀਤੇ, ਤੇ ਆਖਰ ਨੂੰ ਆਹ ਪਿਆ ਅਲਾਉਦੀਨ ਖਿਲਜੀ ਦਾ। ਛੱਤ ਵੀ ਬਹੁਤ ਵਾਰੀ ਪਾਈ ਗਈ ਦੀ ਡਿੱਗ ਪੈਂਦੀ ਸੀ, ਕਈ ਰਾਜਿਆਂ ਨੇ ਤਾਂ ਕੀਤਾ ਤੇ ਡਿੱਗ ਪੈਂਦੀ ਸੀ। ਇਸ ਵਕਤ ਖਸਤਾ ਹਾਲਤ ਦੇ ਵਿੱਚ ਆ। ਜਿਹੜਾ ਖਿਲਜੀ ਦੱਸਿਆ ਜਾਂਦਾ ਵੀ ਤੂੰ 7-8 ਫੁੱਟ ਡੂੰਘਾ ਵਾ। ਇਸ ਵਕਤ ਆਪਾਂ ਕੁਤਬ ਮੀਨਾਰ 'ਚ ਪਹੁੰਚ ਚੁੱਕੇ ਹਾਂ। ਕੁਤਬ ਮੀਨਾਰ ਕਿੱਥੇ ਹੈ? ਦਿੱਲੀ ਦੇ ਮਹਿਰੌਲੀ ਦੇ ਵਿੱਚ, ਉਹ ਦੇਖ ਸਕਦੇ ਹੋ। ਕੁਤਬੁੱਦੀਨ ਐਬਕ ਨੇ ਇਹਦਾ ਨਿਰਮਾਣ ਕੀਤਾ ਸੀਗਾ। 1199 ਦੇ ਵਿੱਚ ਕਹਿੰਦੇ ਨਿਰਮਾਣ ਕਰਨਾ ਸ਼ੁਰੂ ਕਰਤਾ ਸੀ ਇਸ ਇਮਾਰਤ ਦਾ। ਕੁਤਬ ਦੀ ਬਣਾਈ ਹੋਈ ਇਮਾਰਤ ਆ। ਇੱਥੇ ਬਹੁਤ ਸਾਰੀਆਂ, ਅਸ਼ੋਕ ਦਾ ਸਤੰਭ ਵੀ ਇਹਦੇ ਕੋਲੇ ਹੈਗਾ, ਅਲਾਉਦੀਨ ਖਿਲਜੀ ਦੀਆਂ ਇਮਾਰਤਾਂ ਵੀ ਇਹਦੇ ਕੋਲੇ ਹੈਗੀਆਂ ਵਾ, ਕੁਵੱਤਲ ਮਸਜਿਦ ਵੀ ਦੱਸਦੇ ਹੋ ਵੀ ਇੱਥੇ ਹੀ ਆ ਨਾਲ, ਤੇ ਬਹੁਤ ਸਾਰੇ ਮਦਰਸੇ ਤੁਹਾਨੂੰ ਵੇਖਣ ਨੂੰ ਮਿਲਣਗੇ। ਇੱਕ ਮੈਂ ਹੋਰ ਦੱਸ ਦਿਆਂ, ਕਪੂਰਥਲੇ ਦੀ ਰਾਣੀ ਹੁੰਦੀ ਸੀ, ਉਹਦੀ ਮੌਤ ਇਸ ਤੋਂ ਡਿੱਗ ਕੇ ਹੋ ਗਈ ਸੀ। ਇਹ ਪੰਜ ਮੰਜ਼ਲਾਂ ਸੀਗੀਆਂ। ਕੁਤਬ ਮੀਨਾਰ ਦੀ ਇੱਕ ਮੰਜ਼ਿਲ ਹੀ ਕੁਤਬੁੱਦੀਨ ਐਬਕ ਨੇ ਬਣਾਈ ਸੀ। ਉਦੋਂ ਬਾਅਦ ਦੇ ਵਿੱਚ ਜਿਹੜੀਆਂ ਚਾਰ ਮੰਜ਼ਿਲਾਂ ਸੀ, ਉਹ ਉਹਨਾਂ ਦਾ ਨਿਰਮਾਣ ਦੱਸਿਆ ਜਾਂਦਾ ਵਾ ਉਹਦੇ ਜਵਾਈ ਨੇ ਕੀਤਾ ਸੀ, ਇਲਤੁਤਮਿਸ਼ ਨੇ ਕੀਤਾ ਸੀਗਾ। ਇਹ ਬਹੁਤ ਖੂਬਸੂਰਤ ਇਮਾਰਤ ਆ, ਪੰਜ ਮੰਜ਼ਿਲਾ ਇਮਾਰਤ। ਇਹਦੇ ਉੱਤੋਂ ਲੰਘਦੇ ਹੋਏ ਜਹਾਜ਼ ਬਹੁਤ ਸੁੰਦਰ ਨਜ਼ਾਰਾ ਪੇਸ਼ ਕਰਦੇ ਆ। ਦੇਖੋ ਹੁਣ ਤਾਂ ਧੁੰਦ ਜੀ ਪਈ ਹੋਈ ਆ, ਫੌਗ ਜੀ, ਉਹ ਤਾਂ ਦਿੱਲੀ ਰਹਿੰਦਾ ਹੀ ਇਹੋ ਜਿਹਾ ਹੀ ਆ, ਫਿੱਕਾ ਜਿਹਾ ਤੁਹਾਨੂੰ ਜਹਾਜ਼ ਲੰਘਦਾ ਦਿਸੂਗਾ, ਕਿਉਂਕਿ ਨਾਲ ਏਅਰਪੋਰਟ ਕਰਕੇ। ਬਹੁਤ ਖੂਬਸੂਰਤ ਆ। ਇਹ ਪੱਥਰਾਂ ਦੀ ਬਣੀ ਹੋਈ ਭਾਰਤ ਦੀ ਸਭ ਤੋਂ ਉੱਚੀ ਇਮਾਰਤ ਆ। ਅੱਜ ਇਹਦੇ ਬਾਰੇ ਗੱਲਬਾਤ ਕਰਾਂਗੇ।
ਕੁਤਬਦੀਨ ਐਬਕ ਗੁਲਾਮ ਸੀਗਾ ਮੁਹੰਮਦ ਗੌਰੀ ਦਾ। ਜਦੋਂ ਮੁਹੰਮਦ ਗੌਰੀ ਜਿੱਤ ਕੇ ਭਾਰਤ ਵਾਲੇ ਪਾਸਿਓਂ ਵਾਪਸ ਆਪਦੇ ਦੇਸ਼ ਅਫਗਾਨਿਸਤਾਨ ਗਿਆ ਤਾਂ ਉਹ ਇੱਥੋਂ ਦਾ ਪ੍ਰਬੰਧਕ ਥਾਪ ਗਿਆ ਸੀਗਾ ਕੁਤਬਦੀਨ ਨੂੰ। ਜਦੋਂ ਉਹਦੀ ਮੌਤ ਹੋ ਗਈ ਸੀਗੀ ਕੁਤਬਦੀਨ ਐਬਕ ਦੀ, ਤਾਂ ਉਸ ਤੋਂ ਬਾਅਦ ਮੌਤ ਹੋਈ ਸੀ ਉਹਦੀ 1206 ਈਸਵੀ ਵਿੱਚ ਗੌਰੀ ਦੀ ਮੌਤ ਹੋਈ ਸੀ। ਉਦੋਂ ਬਾਅਦ ਦੇ ਵਿੱਚ ਉਹਨੇ ਫਿਰ ਇੱਥੋਂ ਦਾ ਰਾਜ ਭਾਗ ਸਮਝ ਲਿਆ ਸੀ ਆਪਣਾ ਕੁਤਬਦੀਨ ਐਬਕ ਨੇ। ਇਸ ਤਰੀਕੇ ਦੇ ਨਾਲ ਫਿਰ ਇਹਦਾ ਨਿਰਮਾਣ ਕਰਾਇਆ ਸੀ ਕਿ ਪੰਜ ਮੰਜ਼ਲਾ ਇਮਾਰਤ ਆ, 239 ਫੁੱਟ ਉੱਚੀ ਇਮਾਰਤ ਆ, ਸਭ ਭਾਰਤ ਦੀ ਸਭ ਤੋਂ ਉੱਚੀ ਇਮਾਰਤ ਆ। ਤੇ ਇਹਦੀ ਦੱਸੀ ਜਾਣਾ ਵੀ ਜਿਹੜੀ ਪੰਜਵੀਂ ਮੰਜ਼ਿਲ ਉਹ ਫਿਰੋਜ਼ ਸ਼ਾਹ ਤੁਗਲਕ ਨੇ ਮੁਰੰਮਤ ਵੀ ਕਰਾਈ ਸੀ ਤੇ ਹਰ ਮੰਜ਼ਿਲ ਤੋਂ ਬਾਅਦ ਕੁਝ ਛੱਜੇ ਹੋਏ ਬਣੇ ਦਿਸ ਜਾਣਗੇ ਤੁਹਾਨੂੰ। ਇਹਨੂੰ ਇਸਲਾਮ ਦੀ ਜਿੱਤ ਦੇ ਤੌਰ ਤੇ ਸਥਾਪਿਤ ਕੀਤਾ ਗਿਆ ਸੀਗਾ। ਤੇ ਆਜੋ ਚੱਲਦੇ ਹਾਂ ਨੇੜੇ ਤੇ ਹੋਰ ਗੱਲਾਂ ਬਾਤਾਂ ਕਰਦੇ ਹਾਂ। qutib minar ਦੇ ਆਪਾਂ ਜਮਾਂ ਨੇੜੇ ਪਹੁੰਚ ਚੁੱਕੇ ਹਾਂ, ਆਜੋ। ਇਹਦੀ ਪਹਿਲੀ ਮੰਜ਼ਿਲ ਕੁਤਬਦੀਨ ਐਬਕ ਨੇ ਬਣਾਈ ਸੀ, ਬਾਕੀ ਉਹਦੇ ਜਵਾਈ ਇਲਤੁਤਮਿਸ਼ ਨੇ। ਲਾਲ ਪੱਥਰ ਦੀ ਬਣੀ ਹੋਈ ਇਮਾਰਤ ਆ ਇਹ ਸਾਰੀ। ਆਹ ਦੇਖ ਸਕਦੇ ਹੋ ਕਿਹੇ ਜਿਹੀ ਕਲਾਕਾਰੀ ਕੀਤੀ ਹੋਈ ਹੈ ਪੱਥਰਾਂ ਦੇ ਉੱਤੇ ਯਾਰ, ਦੇਖ ਸਕਦੇ ਹੋ ਆਇਤਾਂ ਲਿਖਵਾਈਆਂ ਹੋਈਆਂ ਨੇ। ਦੱਸਿਆ ਜਾਂਦਾ ਵੀ ਇੱਥੇ 30 ਤੋਂ 40 ਲੱਖ ਬੰਦਾ ਹਰ ਸਾਲ ਵਿਜ਼ਿਟ ਕਰਦਾ ਵਾ। ਇੰਨੀ ਸੋਹਣੀ ਇਮਾਰਤ ਆ, ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਆਉਂਦੇ ਆ। 1982 ਚ ਦੱਸਿਆ ਜਾਂਦਾ ਵੀ ਤੱਕ ਨਾ ਪੌੜੀਆਂ ਚੜ੍ਹਦੀਆਂ ਸੀ, ਜਾਂਦੇ ਸੀ ਬੰਦੇ ਤੇ ਜਵਾਕ ਸੀ ਆਏ ਤਾਂ ਉਹ ਡਿੱਗ ਪਏ ਸੀਗੇ, ਭਗਦੜ ਮੱਚ ਗਈ ਸੀ, ਜਿਹਦੇ ਕਰਕੇ ਉਹ ਫਿਰ ਬਾਅਦ 'ਚ ਬੰਦ ਕਰਤਾ ਸੀ, ਉਹਨਾਂ ਦੀ ਮੌਤ ਹੋ ਗਈ ਸੀ ਕਈਆਂ ਦੀ। ਤੇ ਉਦੋਂ ਬਾਅਦ ਦੱਸਿਆ ਜਾਂਦਾ ਵੀ 1946 ਦੇ ਵਿੱਚ, ਉਸ ਤੋਂ ਪਹਿਲਾਂ ਕਪੂਰਥਲੇ ਦੀ ਰਾਣੀ ਹੁੰਦੀ ਸੀ ਜਗਤਜੀਤ ਮਹਾਰਾਜਾ ਹੋਏ ਨੇ, ਉਹਨਾਂ ਦੀ ਪਤਨੀ ਤਾਰਾ ਦੇਵੀ, ਉਹ ਯੂਰਪੀਅਨ ਮੂਲ ਦੀ ਸੀ, ਆਸਟਰੀਆ ਵਿਆਨਾ ਦੀ, ਉਹ ਵੀ ਚੜ੍ਹੀ ਸੀ ਤਾਂ ਤੇ ਉਹ ਵੀ ਡਿੱਗ ਕੇ ਪੂਰੀ ਹੋ ਗਈ ਸੀ। ਉਹਦੇ ਬਾਰੇ ਵੀ ਕਈ ਮਿੱਥਾਂ ਪ੍ਰਚਲਿਤ ਨੇ ਇਸ ਥਾਂ ਦੇ ਉੱਤੇ। ਆਹ ਦੇਖੋ, ਆਹ ਗੇਟ ਜਾਂਦਾ ਸੀਗਾ, ਹੁਣ ਫਿਲਹਾਲ ਇਹਨੇ ਪੱਕੇ ਤੌਰ ਤੇ ਇਹ ਗੇਟ ਨਵਾਂ ਵਾ, ਪਰ ਉਹਦੇ ਨਿਸ਼ਾਨ ਜਿਹੜਾ ਪੁਰਾਣਾ ਗੇਟ ਹੁੰਦਾ ਸੀ ਲੋਹੇ ਦਾ, ਉਹਦੇ ਆਹ ਹਜੇ ਵੀ ਤੁਹਾਨੂੰ ਮਰੂਏ ਜੇ ਲੱਗੇ ਹੋਏ ਦਿਸ ਜਾਣਗੇ। ਤੇ ਆਹ ਬਰੀਕ ਜਾਲੀ, ਉਹ ਦੁਗਾਂ ਦੇਖੋ, ਆਹ ਬਰੀਕ ਜਾਲੀਦਾਰ ਕਿੰਨਾ ਕੰਮ ਕੀਤਾ ਤੇ ਕਿੰਨਾ ਰੁਪਈਆ ਉਸ ਦੌਰ ਦੇ ਵਿੱਚ ਖਰਚ ਹੋਇਆ ਹੋਊਗਾ। ਤਾਂ ਤੱਕ ਦਿਖਾਇਓ, ਬਹੁਤ ਆਲੀਸ਼ਾਨ ਸੀ ਇਮਾਰਤ, ਇਸਲਾਮ ਦੀ ਜਿੱਤ ਦੇ ਤੌਰ ਤੇ ਇਹਨੂੰ ਜਾਣਿਆ ਜਾਂਦਾ, ਦਿਖਾਇਆ ਜਾਂਦਾ ਵਾ, ਜਿਹੜੀ ਕਿ ਕੁਤਬਦੀਨ ਐਬਕ ਨੇ ਸ਼ੁਰੂਆਤ ਕੀਤੀ ਸੀ। ਅਲਾਉਦੀਨ ਖਿਲਜੀ ਨੇ ਵੀ ਜ਼ੋਰ ਲਾਇਆ ਸੀ ਵੀ ਇਹਦੇ ਵਰਗੀ ਇਮਾਰਤ ਮੈਂ ਹੋਰ ਬਣਾਵਾਂ, ਉਹਦਾ ਵੀ ਨਿਸ਼ਾਨ ਹੈਗੇ ਆ, ਪਰ ਬਣੀ ਨਹੀਂ ਸੀਗੀ। ਤੇ ਆਹ ਇਮਾਰਤ ਆ, ਆਜੋ ਇੱਧਰਲੇ ਪਾਸੇ ਚੱਲ ਕੇ ਦੇਖਦੇ ਜਾਈਏ। ਤਾਂ ਨੂੰ ਝਾਕਦਿਆਂ ਡਰ ਆਉਂਦਾ ਵਾ ਵੀ ਕਿਤੇ ਡਿੱਗ ਹੀ ਨਾ ਪਵੇ, ਪਰ ਸਦੀਆਂ ਹੋ ਗਈਆਂ, 800 ਸਾਲ ਹੋ ਗਿਆ, 800 ਸਾਲ ਪੁਰਾਣੀ ਇਮਾਰਤ ਆ ਇਹ ਯਾਰ। ਕਿੰਨੀ ਕਮਾਲ ਦੀ ਕਲਾਕਾਰੀ ਇਹਦੇ ਤੇ ਕੀਤੀ ਹੋਈ ਆ। ਆ ਚਾਰੇ ਪਾਸੇ ਹੀ, ਇੱਕ ਪਾਸੇ ਨਹੀਂ, ਚਾਰੇ ਪਾਸੇ ਹੀ ਇਹਦੇ ਤੇ ਆਹ ਆਇਤਾਂ ਲਿਖੀਆਂ ਹੋਈਆਂ ਵਾ, ਫੁੱਲ ਬੂਟੇ ਪਾਏ ਗਏ ਆ। ਵੱਤਲ ਮਸਜਿਦ ਦੇ ਕੋਲ ਆ ਜਾਂਦਾ, ਆ ਦੇਖ ਸਕਦੇ ਹੋ ਲੋਹ ਸਤੰਭ।
ਆਹ ਦੱਸ ਦੇਖਿਓ ਕਰਾਂ, ਲੋਹ ਸਤੰਭ ਕਹਿੰਦੇ ਆ ਇਹਨੂੰ। ਇਹਦੇ ਤੇ ਆ ਕੁਛ ਅੱਖਰ ਖੁਣੇ ਹੋਏ ਆ, ਆ ਬ੍ਰਹਮੀ ਲਿਪੀ ਦੇ ਅੱਖਰ ਆ ਰਹੇ ਤੇ ਸਹੀ। ਇੱਧਰਲੇ ਪਾਸੇ ਆ ਕੇ ਦਿਖਾ ਦਿਓ। ਆਹ ਦੇਖਦੇ ਲੋਹਾ ਕਿੰਨਾ ਮਜ਼ਬੂਤ ਸੀ। ਹੋਰ ਜ਼ੂਮ ਕਰ ਲਓ ਪੂਰਾ, ਇਹਦੇ ਅੱਖਰ ਜਿਹੜੇ ਦੱਸ ਸਕਣ 5x ਤੇ ਕਰਕੇ ਦਿਖਾ ਦਿਓ। ਆਹ ਨਾ ਆਹ ਬ੍ਰਹਮੀ ਲਿਪੀ ਦੇ ਵਿੱਚ ਸੀਗੇ। ਦੱਸਿਆ ਜਾਂਦਾ ਵੀ ਇਹ ਜਿਹੜੀ ਇਮਾਰਤ ਹੈ ਕਈ ਧਾਤਾਂ ਦੀ ਬਣੀ ਹੋਈ ਆ, ਜਿਹੜੀ ਖਰਾਬ ਨਹੀਂ ਹੋਈ। ਕਾਰਾਗਰੀ ਪੱਖੋਂ ਬਹੁਤ ਕਮਾਲ ਆ। 7.20 ਮੀਟਰ ਉੱਚੀ ਆ ਇਹ। ਸਿਲਾ ਲੇਖੋਂ ਤੋਂ ਪਤਾ ਲੱਗਦਾ ਵੀ ਹੋ ਸਕਦਾ ਚੌਥੀ ਸਦੀ ਦੀ ਹੋਵੇ, ਵੀ ਉਸ ਸਮੇਂ ਚੰਦਰ ਗੁਪਤ ਵੰਸ਼ ਦੇ ਸਮਰਾਟ ਚੰਦਰਗੁਪਤ ਦੂਜੇ ਦਾ ਰਾਜ ਸੀ। ਕਹਿੰਦੇ ਵੀ ਭਗਵਾਨ ਵਿਸ਼ਨੂੰ ਦਾ ਝੰਡਾ ਝੁਲਾਉਣ ਦੇ ਲਈ ਬਣਾਇਆ ਗਿਆ ਸੀਗਾ, ਐਂ ਦੱਸਿਆ ਜਾਂਦਾ ਵਾ। ਵੀ ਤੋਂ ਉਦੋਂ ਬਾਅਦ ਦੇ ਵਿੱਚ ਇਹਨੂੰ ਦੂਜੇ ਥਾਂ ਲਿਆਂਦਾ ਗਿਆ ਸੀ, ਵੀ ਤੋਮਰ ਵੰਸ਼ ਦੇ ਅਨੰਤਪਾਲ ਦੁਆਰਾ ਲਿਆਂਦਾ ਗਿਆ ਦੱਸਿਆ ਜਾਂਦਾ ਇਹਨੂੰ। ਕਿਸੇ ਸਮੇਂ ਇਹਦੇ ਉੱਤੇ ਹੋ ਸਕਦਾ ਵਿਸ਼ਨੂੰ ਜੀ ਦੀ ਸਵਾਰੀ ਗਰੁੜ ਦੀ ਮੂਰਤੀ ਹੋਵੇ, ਕਿਉਂਕਿ ਇਹ ਉਸ ਤਰੀਕੇ ਦਾ ਬਣਿਆ ਹੋਇਆ। ਕਹਿੰਦੇ ਵੀ ਤਾਂ ਖੋਲ ਗਿਆ ਵਾ ਵੀ ਇਹਦੇ ਵਿੱਚ ਕੋਈ ਮੂਰਤੀ ਵੀ ਫਿੱਟ ਹੁੰਦੀ ਹੋਵੇ ਵਿਸ਼ਨੂੰ ਜੀ ਦੀ, ਵੀ ਇਸ ਤਰੀਕੇ ਦਾ ਅਨੁਮਾਨ ਲਾਇਆ ਜਾਂਦਾ ਵਾ ਵੀ ਇਹਨੂੰ ਅਨੰਤਪੁਰ ਰਾਜਾ ਜਿਹੜਾ ਦਿੱਲੀ ਦਾ ਰਾਜਾ ਹੋਇਆ ਵਾ, ਉਹ ਹੋ ਸਕਦਾ ਲੈ ਕੇ ਆਇਆ ਹੋਵੇ ਚੰਦਰਗੁਪਤ ਦੂਜੇ ਦੇ ਵੇਲੇ ਦਾ ਲੋਹ ਸਤੰਭ ਆ। ਆਜੋ ਇੱਧਰ ਕਵੱਤਲ ਮਸਜਿਦ ਜਿਹੜੀ ਹੋਈ ਸੀਗੀ ਉਹਦਾ ਗੇਟ ਦੇਖਿਓ ਕਰਾਂ। ਆਜੋ ਇੱਧਰਲੇ ਪਾਸੇ, ਸ਼ਾਨਦਾਰ। ਕਿਤੋਂ ਨਾ ਕਿਤੋਂ ਡਿੱਗ ਰਹੀ ਸੀਗੀ ਤਾਂ ਉਹ ਆਹ ਕੁਛ ਨਵੇਂ ਲਾਏ ਗਏ ਆ, ਮਤਲਬ ਉਵੇਂ ਉਹ ਨਮੂਨੇ ਘੜ ਕੇ ਇਹ ਸੀਮੈਂਟ ਜਿਹੇ ਵਾਂਗੂ। ਤੇ ਜਿਹੜੇ ਉੱਤਲੇ ਆ ਯੈਲੋ ਜਿਹੇ ਤੁਹਾਨੂੰ ਦਿਸਣਗੇ, ਇਹ ਸਾਰੇ ਓਰੀਜਨਲ ਉਸੇ ਦੌਰ ਦੇ ਉਸੇ ਜ਼ਮਾਨੇ ਦੇ ਹੀ ਆ। ਆਹ ਦੇਖ ਸਕਦੇ ਹੋ। ਆਜੋ ਇੱਧਰਲੇ ਪਾਸੇ ਚੱਲ ਗਏ। ਕਾਫੀ ਪਿੱਲਰ ਨਾ ਆਹ ਦੇਖਿਓ ਖੰਭਿਆਂ ਤੇ ਕਲਾਕਾਰੀ। ਦੱਸਿਆ ਜਾਂਦਾ ਵੀ ਹੋ ਸਕਦਾ ਇਹਨਾਂ ਕੁਛ ਨਾ ਹੋਵੇ, ਜੈਨ ਤੇ ਹਿੰਦੂ ਮੰਦਰਾਂ ਦੀਆਂ ਵੀ ਕੁਝ ਚੀਜ਼ਾਂ ਨੂੰ ਸਿੱਲਾਂ ਨੂੰ ਲਿਆ ਲਿਆ ਕੇ ਇਹਨਾਂ ਇਮਾਰਤਾਂ ਦਾ ਨਿਰਮਾਣ ਕੀਤਾ ਗਿਆ ਸੀ ਉਸ ਦੌਰ ਦੇ ਵਿੱਚ। ਆਹ ਦੇਖੋ ਕੁਛ ਖੰਡਰ ਨਜ਼ਰ ਆ ਜਾਣਗੇ ਤੁਹਾਨੂੰ। ਆਹ ਦੇਖੋ ਲੈ, ਬਹੁਤ ਖੂਬਸੂਰਤ ਤੇ qutib minar ਦਾ ਹੀ ਇਲਾਕਾ ਸਾਰਾ। qutib minar ਉਹ ਰਹਿ ਗਿਆ ਸਾਹਮਣੇ ਵਾਲੇ ਪਾਸੇ, ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਹਨਾ, ਤੁਸੀਂ ਉਹਦਾ ਵੀ ਵਿਊ ਦੇਖ ਸਕਦੇ ਹੋ। ਕਮਾਲ ਆ ਨਾ। ਆਜੋ ਇੱਧਰਲੇ ਪਾਸੇ ਚੱਲ ਗਏ। ਕਾਫੀ ਉੱਚੀਆਂ ਉੱਚੀਆਂ ਇਮਾਰਤਾਂ ਤੁਹਾਨੂੰ ਨਜ਼ਰ ਆ ਜਾਣਗੀਆਂ। ਲੈ ਆਹ ਦੇਖੋ ਕਿਸ ਤਰ੍ਹਾਂ ਮਤਲਬ ਡਿੱਗ ਚੁੱਕਿਆ ਕੁਝ ਇਮਾਰਤਾਂ ਦੀਆਂ ਹਨਾ। ਕਾਫੀ ਹਾਲਤ ਕਈਆਂ ਦੀ ਤਾਂ ਖਸਤਾ ਹੋ ਚੁੱਕੀ ਹੈ, ਸਮਾਂ ਵੀ ਬਹੁਤ ਹੋ ਗਿਆ ਨਾ। ਅਲਾਊਦੀਨ ਖਿਲਜੀ ਨੇ ਵੀ ਕਈ ਨਿਰਮਾਣ ਕਰਾਏ ਸੀ ਇਸ ਦੇ ਵਿੱਚ। ਆਹ ਦੇਖ ਸਕਦੇ ਹੋ ਕਿੰਨੀ ਕਲਾ ਸੀ ਉਹਨਾਂ ਲੋਕਾਂ ਦੇ ਵਿੱਚ। ਆਹ ਪੱਥਰ ਕਿਸ ਤਰੀਕੇ ਦਾ ਹੋ ਗਿਆ ਘਸ ਘਸ ਕੇ ਸਮੇਂ ਦੀ ਮਾਰ ਦੇ ਨਾਲ। ਕਿੰਨੇ ਕਿੰਨੇ ਮਤਲਬ ਵੰਸ਼ ਲੰਘ ਗਏ। ਉਦੋਂ ਬਾਅਦ ਦੇ ਵਿੱਚ ਤੁਗਲਕ ਵੰਸ਼ ਵੀ ਲੰਘ ਗਿਆ, ਮੁਗਲ ਵੀ ਲੰਘ ਗਏ, ਸੈਯਦ ਵੀ ਆ ਗਏ, ਸੂਰੀ ਵੰਸ਼ ਵੀ ਹੋ ਗਿਆ। ਹਾਂ ਯਾਰ ਕਮਾਲ, ਪਰ ਹਜੇ ਤੱਕ ਵੀ ਜਿੰਨਾ ਕੁ ਬਚਿਆ ਸਹੀ ਸਲਾਮਤ ਆ। ਆਹ ਦੇਖੋ ਉੱਤੋਂ ਪੱਥਰ ਤੇ ਪੱਥਰਾਂ ਦੇ ਉੱਤੇ ਇੱਕ ਹੋਰ ਤਰੀਕੇ ਦੇ ਡਾਟ ਪਾਈ ਗਈ, ਉਦੋਂ ਬਾਅਦ 'ਚ ਪੱਥਰਾਂ ਨੂੰ ਚਿਣ ਕੇ ਦਾ ਗੁੰਬਦ ਜਿਹਾ ਬਣਾਇਆ ਗਿਆ ਸੀਗਾ। ਕਮਾਲ ਦੀ ਕਲਾਕਾਰੀ ਆ।
ਆਜੋ ਆਪਾਂ ਹੋਰ ਇੱਧਰਲੇ ਪਾਸੇ ਚੱਲਦੇ ਹਾਂ। ਕੁਤਬ ਮੀਨਾਰ ਹੋ ਗਿਆ, ਬਹੁਤ ਖੂਬਸੂਰਤ ਇਮਾਰਤ ਆ ਯਾਰ, ਕਮਾਲ। ਆਜੋ ਇੱਧਰਲੇ ਪਾਸੇ। ਆ ਕੁਛ ਖਸਤਾ ਹਾਲਤ ਹੋ ਚੁੱਕੀ ਆ। ਅਲਾਉਦੀਨ ਖਿਲਜੀ ਦਾ ਮਕਬਰਾ ਇੱਧਰਲੇ ਪਾਸੇ ਆ ਗਿਆ। ਅਲਾਉਦੀਨ ਖਿਲਜੀ ਦਾ ਮਕਬਰਾ ਇੱਧਰ ਬਣਿਆ ਹੋਇਆ ਵਾ। ਆਜੋ, ਵੱਡੀਆਂ ਵੱਡੀਆਂ ਇਮਾਰਤਾਂ ਤੁਹਾਨੂੰ ਪੱਥਰਾਂ ਵਿੱਚ ਦਿਸ ਜਾਣਗੀਆਂ। ਆਇਓ ਇੱਧਰ ਚੱਲ ਗਏ ਆਪਾਂ, ਅੰਦਰਲੇ ਪਾਸੇ ਚੱਲਦੇ ਹਾਂ। ਪੂਰਾ ਵਿਊ ਲੈ ਲਿਓ। ਆਹ ਦੇਖਿਓ ਕਿਰਾ, ਇਹ ਅਲਾਉਦੀਨ ਖਿਲਜੀ ਦਾ ਮਕਬਰਾ ਵਾ। ਖਿਲਜੀ ਜਿਹਨੇ ਚਿੱਤੌੜਗੜ੍ਹ ਤੇ ਹਮਲਾ ਕੀਤਾ, ਵੱਡੇ ਵੱਡੇ ਕੰਮ ਕੀਤੇ ਤੇ ਆਖਰ ਨੂੰ ਆਹ ਪਿਆ ਅਲਾਉਦੀਨ ਖਿਲਜੀ ਦਾ। ਛੱਤ ਵੀ ਬਹੁਤ ਵਾਰੀ ਪਾਈ ਗਈ ਦੀ ਡਿੱਗ ਪੈਂਦੀ ਸੀ, ਕਈ ਰਾਜਿਆਂ ਨੇ ਤਾਂ ਕੀਤਾ ਤੇ ਡਿੱਗ ਪੈਂਦੀ ਸੀ। ਇਸ ਵਕਤ ਖਸਤਾ ਹਾਲਤ ਦੇ ਵਿੱਚ ਆ। ਜਿਹੜਾ ਖਿਲਜੀ ਦੱਸਿਆ ਜਾਂਦਾ ਵੀ ਤੂੰ 7-8 ਫੁੱਟ ਡੂੰਘਾ ਵਾ, ਇਹ ਤਾਂ ਉੱਤੇ ਇੱਕ ਉੱਦਾਂ ਨਿਸ਼ਾਨੀ ਵਜੋਂ ਇਹਨਾਂ ਨੇ ਬਣਾਤੀ। ਉਹ 7-8 ਥੱਲੇ ਡੂੰਘਾ ਵਾ ਇਹਦੇ ਵਿੱਚ ਥੱਲੇ। ਅਲਾਉਦੀਨ ਖਿਲਜੀ ਆਓ, ਜਿਹਨੇ ਘੋੜਿਆਂ ਨੂੰ ਦਾਗਣ ਦਾ ਕੰਮ ਚਲਾਇਆ ਸੀ, ਬ੍ਰਾਂਡਿੰਗ ਕਰਨ ਦਾ, ਕਿਹੜਾ ਘੋੜਾ ਚੰਗੀ ਨਸਲ ਦਾ, ਕਿਹੜਾ ਮਾੜੀ ਨਸਲ ਦਾ, ਉਹਦੀ ਪ੍ਰੀਖਿਆ ਕੀਤੀ ਜਾਂਦੀ ਸੀ। ਪ੍ਰੀਖਣ ਨਿਸ਼ਾਨ ਦਾਗਣਾ ਜਿਹਨੂੰ ਕਹਿੰਦੇ ਆ, ਉਹ ਕੰਮ ਅਲਾਉਦੀਨ ਖਿਲਜੀ ਦੇ ਵੇਲੇ ਹੋਇਆ ਸੀ। ਭਾਰਤ 'ਚ ਅਲਾਉਦੀਨ ਖਿਲਜੀ ਤੋਂ ਪਹਿਲਾਂ ਇਹ ਕੰਮ ਨਹੀਂ ਸੀ ਹੁੰਦਾ। ਆਹ ਦੇਖ ਸਕਦੇ ਹੋ ਕਿੱਡੀਆਂ ਕਿੱਡੀਆਂ ਆ ਰਹੀ ਸਹੀ ਇਮਾਰਤਾਂ, ਕਿੰਨੀਆਂ ਵਿਸ਼ਾਲ ਇਮਾਰਤਾਂ ਅਣਘੜਤ ਪੱਥਰਾਂ ਦੇ ਨਾਲ ਬਣੀਆਂ ਹੋਈਆਂ। ਆਜੋ ਇੱਧਰ ਦੇਖੀਏ ਹੋਰ, ਆਓ ਤੁਰਿਓ। ਇਹ ਹੋਰ ਵੀ ਕਬਰਾਂ ਹੋਣਗੀਆਂ ਕਿਸੇ ਦੀਆਂ, ਪਰਿਵਾਰਕ ਮੈਂਬਰਾਂ ਦੀਆਂ, ਜਿਵੇਂ ਕੁਛ ਨਿਸ਼ਾਨ ਸਾਨੂੰ ਇੱਥੇ ਦਿਸ ਰਹੇ ਆ। ਆਹ ਦੇਖ ਸਕਦੇ ਹੋ, ਤਾਂ ਕਰਕੇ ਦਿਖਾ ਦਿਓ ਵੀ ਕਿਸ ਤਰੀਕੇ ਦੀ ਇਹ ਇਮਾਰਤ ਆ। ਦੇਖੋ ਜਰਾ, ਅਣਘੜਤ ਪੱਥਰਾਂ ਦੇ ਨਾਲ ਹੀ ਸਾਰੀ ਬਣੀ ਹੋਈ ਇਮਾਰਤ ਨਜ਼ਰ ਆਊਗੀ। ਆਹ ਅਲਾਉਦੀਨ ਖਿਲਜੀ ਦਾ ਬਣਾਇਆ ਹੋਇਆ ਸਕੂਲ ਆ, ਮਦਰਸਾ। ਆਹ ਦੇਖ ਸਕਦੇ ਹੋ, ਇੱਥੇ ਉਹਨੇ ਐਂ ਤਾਂ ਸਕੂਲ ਵੀ ਬਣਾਏ ਆ, ਇਹਦਾ ਮਤਲਬ ਹੈ ਨਾ। ਹੁਣ ਵਾਲੇ ਬੰਦੇ ਕਹਿੰਦੇ ਸਕੂਲ ਬਣਾਏ ਆ, ਸਕੂਲ ਉਹਨੇ ਵੀ ਬਣਾਏ ਆ, ਇਹ ਨਹੀਂ ਮਤਲਬ ਇਕੱਲਾ ਲੜਾਈਆਂ 'ਚ ਹੀ ਰਿਹਾ। ਮਦਰਸਾ ਸਕੂਲ ਹੀ ਹੁੰਦਾ ਵਾ। ਆਹ ਦੇਖ ਸਕਦੇ ਹੋ ਉਹਦੇ ਮਦਰਸੇ ਦੀ ਇਮਾਰਤ ਦਾ ਹਾਲ ਅੱਜ ਵੀ ਸਹੀ ਸਲਾਮਤ ਖੜੇ, ਭਾਵੇਂ ਅੱਜ ਵੀ ਬਹਾ ਕੇ ਜਵਾਕ ਪੜ੍ਹਾਉਣੇ ਸ਼ੁਰੂ ਕਰ ਦਿਓ, ਇਮਾਰਤ ਨੂੰ ਕੁਛ ਨਹੀਂ ਹੋਇਆ, ਬਸ ਮੇਜ਼ ਕੁਰਸੀਆਂ ਤੇ ਤੱਪੜ ਹੀ ਚਾਹੀਦੇ ਆ ਇਕੱਲੇ। ਲੈ ਦੇਖੋ ਤਾਂ ਸਹੀ ਕਿੱਡੇ ਸ਼ਾਨਦਾਰ ਇਮਾਰਤ, ਪੱਥਰਾਂ ਦੇ ਉੱਤੇ ਲੋਹੜੇ ਦਾ ਖਰਚ ਕਰਤਾ ਉਹਨੇ ਇਹ ਚੀਜ਼ ਦੇ ਉੱਤੇ ਵੀ, ਵੱਡੀ ਗੱਲ ਸੀ। ਸਿੱਖਿਆ ਕੀ ਦਿੰਦਾ ਹੋਊਗਾ ਉਸ ਸਮੇਂ? ਉਹ ਧਾਰਮਿਕ ਸਿੱਖਿਆ ਹੋਊਗੀ, ਭੂਗੋਲਿਕ ਸਿੱਖਿਆ ਹੋਊਗੀ, ਇਸ ਤਰੀਕੇ ਦਾ ਹੋਊਗਾ। ਸਾਰੇ ਕਮਰੇ ਹੀ ਆ। ਇੱਧਰਲੇ ਪਾਸੇ ਆਹ ਕਮਰਾ ਵੀ ਦੇਖ ਸਕਦੇ ਆ। ਲਓ, ਵੱਡੇ ਵੱਡੇ ਪੱਥਰਾਂ ਦੇ, ਬਾਕੀ ਇਮਾਰਤ ਦਾ ਅਣਘੜਤ ਪੱਥਰਾਂ ਨਾਲ ਆ, ਪਰ ਜਿਹੜਾ ਮਦਰਸਾ ਬਣਾਇਆ ਉਹ ਬਹੁਤ ਵਧੀਆ ਚੌਰਸ ਪੱਥਰਾਂ ਦੇ ਨਾਲ ਬਣਾਇਆ ਹੋਇਆ। ਮਤਲਬ ਸਕੂਲ ਦੇ ਵਿੱਚ ਉਹਨਾਂ ਨੇ ਗੌਰ ਜ਼ਿਆਦਾ ਕੀਤੀ, ਧਿਆਨ ਜ਼ਿਆਦਾ ਦਿੱਤਾ। ਖੈਰ ਆਜੋ ਇੱਧਰਲੇ ਪਾਸੇ ਦੇਖੀਏ, ਬਾਹਰ ਨਿਕਲਦਾ ਹੀ ਤੁਹਾਨੂੰ ਕੁਤਬ ਮੀਨਾਰ ਦਿਸੂਗਾ। ਆਹ ਦੇਖੋ ਕਿਰਾ, ਹਾਂ, ਇਹ ਸਾਰੇ ਕਮਰੇ ਹੀ ਸੀਗੇ। ਚਲੋ ਕਿਸੇ ਹੋਰ ਪਾਸੇ ਚੱਲਦੇ ਹਾਂ ਤੇ ਦੇਖਦੇ ਹਾਂ। ਇੱਧਰ ਖੂਹ ਹੁੰਦਾ ਸੀਗਾ ਪਾਣੀ ਦੀ ਸਪਲਾਈ ਲਈ। ਇੱਕ ਖੂਹ ਤਾਂ ਸਹੀ ਸਲਾਮਤ ਬਚਿਆ ਹੋਇਆ, ਬਾਕੀਆਂ ਦਾ ਪਤਾ ਨਹੀਂਗਾ। ਆਜੋ, ਆ ਦੇਖ ਸਕਦੇ ਹੋ, ਆ ਖੂਹ ਹੁੰਦਾ ਸੀ, ਜਾਲ ਪਾ ਕੇ ਢੱਕਤਾ, ਮਤਲਬ ਪਾਣੀ ਦਾ ਪ੍ਰਬੰਧ ਇਸ ਥਾਂ ਤੋਂ ਹੁੰਦਾ ਸੀ। ਤੇ ਇੱਧਰ ਕੁਤਬ ਮੀਨਾਰ ਰਹਿ ਗਿਆ ਮਗਰਲੇ ਪਾਸੇ, ਆ ਦੇਖ ਸਕਦੇ ਹੋ ਤੁਸੀਂ, ਆ ਇੱਧਰ ਕੁਤਬ ਮੀਨਾਰ ਰਹਿ ਗਿਆ। ਇੱਧਰਲੇ ਪਾਸੇ ਇੱਕ ਹੋਰ ਮੀਨਾਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਆਜੋ, ਇਹਨੂੰ ਅਲਾਈ ਮੀਨਾਰ ਕਹਿੰਦੇ ਆ। ਅਲਾਈ ਮੀਨਾਰ ਮਤਲਬ ਅਲਾਉਦੀਨ ਖਿਲਜੀ ਨੇ ਬਣਾਉਣਾ ਸ਼ੁਰੂ ਕੀਤਾ ਸੀਗਾ ਵੀ ਮੈਂ ਕੁਤਬ ਮੀਨਾਰ ਦੇ ਨਾਲੋਂ ਵੀ ਉੱਚਾ ਮੀਨਾਰ ਬਣਾਉਣਾ ਵਾ। ਜਾਂ ਤਾਂ ਇਹ ਕਹਿ ਸਕਦੇ ਹਾਂ ਕਿ ਖਜ਼ਾਨਾ ਖਾਲੀ ਹੋ ਗਿਆ, ਮਨਪ੍ਰੀਤ ਬਾਦਲ ਵਾਂਗੂ ਕਹਿਣ ਲੱਗ ਗਿਆ ਖਜ਼ਾਨਾ ਖਾਲੀ, ਜਿਹੜੇ ਮੰਤਰੀ ਹੋਣਗੇ ਵਿਚਾਲੇ ਹੀ ਛੱਡਤਾ, ਜਾਂ ਉਹ ਪੂਰਾ ਹੋ ਗਿਆ ਹੋਊ। ਹੁਣ ਇਹਦੇ ਪੱਥਰ ਜੇ ਡਿੱਗਦੇ ਰਹਿੰਦੇ ਆ ਹਮੇਸ਼ਾ, ਤੇ ਜਿੱਥੇ ਖੜਾ ਵਾ ਉੱਥੇ ਹੀ ਖੜਾ ਵਾ, ਉਸ ਤਰੀਕੇ ਦਾ ਮੀਨਾਰ ਆ। ਮਤਲਬ ਸਟਾਰਟਿੰਗ ਦੇ ਵਿੱਚ ਹੀ ਖਰਚਾ ਜ਼ਿਆਦਾ ਬਾਹਲਾ ਆ ਗਿਆ। ਤੇ ਚਲੋ ਆਪਾਂ ਨੇੜੇ ਜਾ ਕੇ ਵੀ ਇਹਨੂੰ ਦੇਖਦੇ ਹਾਂ। ਇਹ ਵੀ ਆਪਾਂ ਜਮਾਂ ਨੇੜੇ ਹੀ ਆ ਗਏ ਹਾਂ। ਇਹ ਜਮਾਂ ਸੇਧ ਤੇ ਸੀ, ਕੁਤਬ ਮੀਨਾਰ ਦੀ ਜਮਾਂ ਸੇਧ ਦੇ ਉੱਤੇ ਹੀ ਇਹ ਬਣਾਉਣਾ ਸ਼ੁਰੂ ਕੀਤਾ ਗਿਆ ਸੀਗਾ ਇਹ ਮੀਨਾਰ ਅਲਾਉਦੀਨ ਖਿਲਜੀ ਨੇ। 1296 ਤੋਂ 1316 ਦਾ ਜ਼ਿਕਰ ਮਿਲਦਾ ਵਾ। ਆਹ ਦੇਖ ਸਕਦੇ ਹਾਂ, ਇਹਦੀ ਰੀਝ ਸੀ ਵੀ ਮੈਂ ਕੁਤਬ ਮੀਨਾਰ ਦੇ ਨਾਲੋਂ ਵੱਧ ਉੱਚਾ ਬਣਾਵਾਂ, ਦੁੱਗਣਾ ਨਿਰਮਾਣ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਦੀ ਮੌਤ ਛੇਤੀ ਹੋ ਗਈ ਸੀ ਤੇ ਫਿਰ ਇਸ ਕਰਕੇ ਰੁਕ ਗਿਆ ਸੀ ਕੰਮ। ਇਹ 24.5 ਮੀਟਰ ਹੀ ਆ ਤੇ ਫਿਰ ਕਦੇ ਪੂਰਾ ਨਹੀਂ ਹੋਇਆ ਇਹ। ਆਹ ਦੇਖ ਸਕਦੇ ਹੋ, ਇਹਦੇ ਚੋਂ ਕਈ ਵਾਰੀ ਪੱਥਰ ਪੁੱਥਰ ਡਿੱਗਦੇ ਰਹਿੰਦੇ, ਇਸ ਕਰਕੇ ਆ ਸੰਗਲ ਲਾ ਕੇ ਰੋਕ ਲਾਏ ਹੋਈ ਆ। ਪਰ ਅਲਾਉਦੀਨ ਖਿਲਜੀ ਦਾ ਸੁਪਨਾ ਤਾਂ ਵੱਡਾ ਸੀ ਨਾ। ਉਹ ਕਹਿ ਸਕਦਾ ਕਿ ਆਪਦੇ ਵਾਲੇ ਪਾਸੋਂ ਖਿਲਜੀ ਵੰਸ਼ ਵਾਲੇ ਪੂਰਾ ਯੋਧਾ ਬੰਦਾ ਸੀ, ਐ ਨਹੀਂ ਗੱਲ ਕੋਈ ਆਪਦੀ ਕੌਮ ਵਾਲੇ ਪਾਸੋਂ ਤਾਂ ਗਿਣੀਏ ਜੇ। ਠੀਕ ਹੈ ਕਿ ਭਾਰਤ ਤੇ ਉਹਨੇ ਹਮਲੇ ਕੀਤੇ, ਉਹ ਇੱਕ ਰਾਜਨੀਤਿਕ ਤਰੀਕਾ ਹੋ ਸਕਦਾ, ਪਰ ਉਹ ਆਪਦੀ ਕੌਮ ਦੇ ਵਿੱਚ ਉਹ ਪੂਰਾ ਵੱਡਾ ਨਾਇਕ ਮੰਨਿਆ ਜਾਂਦਾ ਵਾ। ਆ ਵਿੰਗੇ ਤਿਰੰਗੇ ਪੱਥਰਾਂ ਦੇ ਨਾਲ ਸ਼ੁਰੂ ਕੀਤਾ ਸੀਗਾ। ਮੈਨੂੰ ਲੱਗਦਾ ਪਹਿਲਾਂ ਇਸ ਤਰੀਕੇ ਨਾਲ ਕੱਚੀ ਇਮਾਰਤ ਕਰਕੇ ਉਦੋਂ ਬਾਅਦ ਚ ਉਹਨਾਂ ਨੇ ਪੱਥਰ ਵਗੈਰਾ ਲਾਉਣੇ ਸ਼ੁਰੂ ਕਰਨੇ ਹੋਣਗੇ, ਪਰ ਵਿਚਕਾਰ ਹੀ ਰਹਿ ਗਿਆ। ਇਲਤੁਤਮਿਸ਼ ਨੇ ਬਣਾਇਆ ਸੀ ਇਹ ਦਰਵਾਜ਼ਾ, ਉਹਦਾ ਕਾਫੀ ਨਿਰਮਾਣ ਵਧਾ ਕੇ ਕੀਤਾ ਹੋਇਆ ਸੀਗਾ। ਆਹ ਦੇਖ ਸਕਦੇ ਹੋ, ਆਹ ਕਿੰਨਾ ਖੂਬਸੂਰਤ ਆ, ਬਹੁਤ ਪਿਆਰਾ ਬਣਾਇਆ ਹੋਇਆ। ਇਹਦੇ ਨਾਲ ਹੀ ਹੈਗਾ ਵਾ ਇਲਤੁਤਮਿਸ਼ ਦਾ ਮਕਬਰਾ। 1235 ਦੇ ਵਿੱਚ ਉਹਨੇ ਬਣਾਤਾ ਸੀ। ਸ਼ਾਇਦ ਉਹਨੂੰ ਲੱਗਦਾ ਸੀਗਾ ਵੀ ਉਹਨੇ ਆਪਦੀ ਜਿਉਂਦੇ ਜੀ ਇੱਕ ਮਰਨ ਤੋਂ ਇੱਕ ਸਾਲ ਪਹਿਲਾਂ ਹੀ ਬਣਾਤਾ ਸੀ। ਉਹਨੂੰ ਲੱਗਦਾ ਸੀ ਬਾਅਦ ਚ ਹੋ ਸਕਦਾ ਬਣਾਉਣ ਨਾ ਬਣਾਉਣ, ਹੋ ਸਕਦਾ ਕਿਹੋ ਜਿਹਾ ਬਣਾ ਦੇਣ, ਚੱਲਵਾਂ ਜਿਹਾ ਨਾ ਬਣਾ ਦੇਣ। ਇਸੇ ਕਰਕੇ ਉਹਨੇ ਫਿਰ ਬਹੁਤ ਖੂਬਸੂਰਤ ਆਪਦਾ ਬਣਾਇਆ ਸੀ। ਤੇ ਆਜੋ ਕਿਰਾ, ਆਹਾ ਇਲਤੁਤਮਿਸ਼ ਦਾ ਮਕਬਰਾ। ਇਹ ਕੌਣ ਸੀ ਇਲਤੁਤਮਿਸ਼? ਕੁਤਬੁਦੀਨ ਐਬਕ ਦਾ ਜਵਾਈ ਸੀਗਾ। ਕੁਤਬੁਦੀਨ ਐਬਕ ਨੇ ਗੁਲਾਮ ਵੰਸ਼ ਦੀ ਨੀਂਹ ਰੱਖੀ ਸੀ ਤੇ ਉਦੋਂ ਗਾਂਹ ਜਵਾਈ ਕੋਲੇ ਗੱਦੀ ਚਲੀ ਗਈ ਸੀ। ਤੇ ਉਹਦਾ ਇਹ ਮਕਬਰਾ ਵਾ। ਚਾਰੇ ਪਾਸੇ ਪਹਿਲਾਂ ਤਾਂ ਖੂਬਸੂਰਤੀ ਦਿਖਾ ਦਿਓ ਕਿੰਨੀ ਆ, ਹੈ ਕਿ ਨਾ ਕਮਾਲ ਦੀ ਕਲਾਕਾਰੀ ਕੀਤੀ ਹੋਈ ਤੁਹਾਨੂੰ ਨਜ਼ਰ ਆ ਜਾਊਗੀ। ਆਹ ਹੈਗੀ ਆ ਇਲਤੁਤਮਿਸ਼ ਦੀ ਕਬਰ। ਇੱਧਰਲੇ ਪਾਸੇ ਆ ਜਾਓ ਗੋਪੀ ਵੀਰੇ।
ਇਦੋਂ 6-7 ਫੁੱਟ ਡੂੰਘਾ ਪਿਆ ਵਾ ਇਲਤੁਤਮਿਸ਼। ਇਹ ਉੱਤੇ ਡੰਮੀ ਆ। ਇਹਦੇ ਜਾਣ ਦੇ ਵਾਸਤੇ, ਕਬਰ ਤੱਕ ਜਾਣ ਦੇ ਲਈ ਵੀ ਅੱਡ ਕਮਰਾ ਸੀਗਾ। ਆਹ ਦੇਖ, ਪਹਿਲਾਂ ਤਾਂ ਨਮੂਨੇ ਦਿਖਾ ਦਈਏ ਕਿਸ ਤਰੀਕੇ ਦੇ ਕਟਾਂ ਵਗੈਰਾ ਕੰਮ ਕੀਤਾ ਹੋਇਆ ਵਾ। ਇਹਦੀਆਂ ਛੱਤਾਂ ਕਈ ਵਾਰੀ ਇਹਦੀ ਛੱਤ ਵੀ ਪਾਈ ਸੀਗੀ, ਉਹ ਡਿੱਗ ਪਈ ਸੀ। ਕਾਰਨ ਦੱਸਿਆ ਜਾਂਦਾ ਵੀ ਉਹਦੇ ਵਿੱਚ ਬਣਾਉਣ ਦਾ ਤਰੀਕਾ ਸਹੀ ਨਹੀਂ ਸੀ। ਬਾਅਦ ਦੇ ਵਿੱਚ ਫਿਰੋਜ਼ ਸ਼ਾਹ ਤੁਗਲਕ ਨੇ ਛੱਤ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਗੱਲ ਨਹੀਂ ਬਣੀ, ਫਿਰ ਡਿੱਗ ਪਈ ਤੇ ਫਿਰ ਉਹ ਤੋਂ ਬਾਅਦ 'ਚ ਕਿਸੇ ਨੇ ਕੋਸ਼ਿਸ਼ ਹੀ ਨਹੀਂ ਕੀਤੀ। ਕਬਰ 'ਚ ਜਾਣ ਦਾ ਰਸਤਾ ਪਤਾ ਕਿੱਥੋਂ ਦੀ ਆ? ਆਹ ਤਾਂ ਦਿੱਤਾ ਹਵਾ ਹਵਾ ਪਾਉਣ ਨੂੰ ਥਾਂ ਦਿੱਤਾ ਇੱਥੋਂ ਦੀ। ਆ ਜੰਗਲਾਂ 'ਚ ਪੌੜੀਆਂ ਜਾਂਦੀਆਂ, ਇੱਥੋਂ ਦੀ ਥੱਲੇ ਜਾ ਕੇ ਕਬਰ ਕੋਲੇ ਜਿੱਥੇ ਇਲਤੁਤਮਿਸ਼ ਪਿਆ ਵਾ, ਉੱਥੇ ਜਾ ਕੇ ਉਹਦੇ ਨਾਲ ਮਿਲਿਆ ਜਾ ਸਕਦਾ। ਜੈਨ ਮੰਦਿਰ ਹੋਣ ਦੇ ਸਬੂਤ ਵੀ ਲੱਭਦੇ ਆ ਇੱਥੇ। ਆ ਦੇਖ ਸਕਦੇ ਹੋ ਕੁਛ ਮੂਰਤੀਆਂ, ਕੁਛ ਦੇਵੀ ਦੇਵਤੇ ਦੀਆਂ ਮੂਰਤੀਆਂ ਜਾਂ ਹਿੰਦੂ ਧਰਮ ਨਾਲ ਸੰਬੰਧਿਤ ਮੂਰਤੀਆਂ ਇੱਥੇ ਨਜ਼ਰ ਆਉਣਗੀਆਂ। ਆਹ ਦੇਖ ਸਕਦੇ ਹੋ, ਵਿੰਗੀਆਂ ਤਰਿੰਗੀਆਂ ਜਿਹੀਆਂ ਛੱਤਾਂ ਨੇ, ਪੱਥਰਾਂ ਤੇ ਟਿਕਿਆ ਹੋਇਆ ਸਾਰਾ। ਆਹ ਦੇਖੋ ਲੈ, ਆਹ ਦੇਖ ਸਕਦੇ ਹੋ, ਆਹ ਗਣੇਸ਼ ਦਾ ਚਿੱਤਰ, ਸ਼੍ਰੀ ਗਣੇਸ਼ ਜੀ ਦਾ, ਆਹ ਦੇਖ ਸਕਦੇ ਹੋ। ਇੱਧਰਲੇ ਪਾਸੇ ਕਾਫੀ ਮਤਲਬ ਇਸ ਤਰੀਕੇ ਦੀਆਂ ਇਮਾਰਤਾਂ। ਆਹ ਦਿਖਾ ਦਿਆਂ, ਆਹ ਪਿੱਲਰਾਂ ਤੇ ਖੜੀ ਹੋਈ ਇਮਾਰਤ ਆ। ਆਹ ਦੇਖ ਸਕਦੇ ਹੋ, ਪਿੱਲਰ ਇਹਨਾਂ ਤੇ ਖੜੇ ਕਰਕੇ ਬਣਾਇਆ ਗਿਆ। ਮਤਲਬ ਇੱਥੇ ਹਿੰਦੂਆਂ ਦਾ ਰਾਜ ਵੀ ਰਿਹਾ ਕਰਕੇ ਉਹਨਾਂ ਦੀਆਂ ਇਮਾਰਤਾਂ ਵੀ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੀਆਂ। ਇਸ ਤਰੀਕੇ ਦਾ ਕਾਫੀ ਇੱਥੇ ਇਮਾਰਤ ਨਜ਼ਰ ਆਊਗੀ। ਆਹ ਦੇਖੋ, ਸਿਰਫ ਸਿੰਪਲ ਜੇ ਪੱਥਰਾਂ ਤੇ ਖੜੀਆਂ, ਕੋਈ ਧੱਕਾ ਵੱਜਿਆ ਤਾਂ ਬਣੀ ਤਣੀ ਛੱਤ ਡਿੱਗ ਸਕਦੀ ਆ। ਤੇ ਆਹ ਕੁਛ ਇਮਾਰਤਾਂ ਦੇ ਦਰਵਾਜ਼ੇ ਆਹ ਦੇਖੋ ਕਰਾਂ। ਇਹ ਵੀ ਇਲਤੁਤਮਿਸ਼ ਨੇ ਕਹਿੰਦੇ ਇਹਦਾ ਵਧਾਇਆ ਸੀ ਕੰਮ, ਉਹਦਾ ਨਿਰਮਾਣ ਆ ਕਹਿੰਦੇ ਇਹ ਜਿਹੜੇ ਦਰਵਾਜ਼ੇ ਜਿਸ ਨੂੰ ਨਜ਼ਰ ਆ ਜਾਣਗੇ। ਆਹ ਦੇਖ ਸਕਦੇ ਹੋ ਦੂਰ ਤੱਕ। ਸੋ ਦਰਸ਼ਕੋ, ਤੁਸੀਂ qutib minar ਵੇਖਿਆ, ਅਲਾਈ ਦਰਵਾਜ਼ੇ ਦੇਖੇ, ਅਲਾਈ ਮੀਨਾਰ ਵੇਖਿਆ, ਬਹੁਤ ਸਾਰੀਆਂ ਲੋਹ ਸਤੰਭ ਹੋ ਗਿਆ, ਇਲਤੁਤਮਿਸ਼ ਦਾ ਮਕਬਰਾ ਹੋ ਗਿਆ, ਅਲਾਉਦੀਨ ਖਿਲਜੀ ਦਾ ਮਕਬਰਾ ਤੇ qutib minar, ਇਹ ਸਾਰਾ ਕੁਛ ਇੱਕੋ ਥਾਂ ਦੇ ਉੱਤੇ ਹੀ ਆ। ਤਾਂ ਅਗਲੀ ਵਾਰੀ ਆਪਾਂ ਨਵਾਂ ਵਿਸ਼ਾ ਲੈ ਕੇ ਮਿਲਾਂਗੇ। ਤੁਸੀਂ ਸਾਡਾ YouTube channel, Facebook ਤੇ Instagram Harbhej Sidhu ਨੂੰ ਫੋਲੋ ਕਰ ਲਿਓ। ਅਜਿਹੀਆਂ ਬਹੁਤ ਸਾਰੀਆਂ ਵੀਡੀਓ ਤੁਹਾਨੂੰ ਉੱਥੇ ਦੇਖਣ ਨੂੰ ਮਿਲਣਗੀਆਂ। ਧੰਨਵਾਦ, ਮਿਹਰਬਾਨੀ।